ਚੌਰਸ ਵੱਡੇ ਮੂੰਹ ਵਾਲਾ, ਵੱਡੇ ਮੂੰਹ ਵਾਲਾ ਕਿਵੇਂ ਆ? ਕੀ ਹਾਲ ਨੇ?
ਪੰਜ ਸੈੱਟ 10 20 20 ਦੇ
ਉਸਤਾਦ ਜੀ ਗਰਾਊਂਡ 'ਚ ਪਹੁੰਚ ਚੁੱਕੇ ਨੇ। ਉਸਤਾਦ ਜੀ, ਹੱਥ ਖੜਾ ਕਰ ਦਿਓ ਇੱਕ ਵਾਰੀ। ਚਿਰਾਗ ਦੀਨ ਮਈਆਂ ਵਾਲਾ ਕਹਿੰਦੇ ਉਹ ਜਾਂਦਾ ਹੈ ਪਰੇ। ਕੱਪੜੇ ਲੈਣ ਗਏ ਸੀ, ਲੈ ਆਏ? ਕਾਹਦੇ ਵਾਸਤੇ ਲੈ ਆਏ ਕੱਪੜੇ? ਠੰਡਾਂ ਨੂੰ? ਆਏ, ਕੀ ਕੁਛ ਲੈ ਆਇਆ ਫਿਰ? ਹਾਂ, ਬਸ ਕੱਲੀ ਹੁੱਡੀ? ਚੱਲ ਵਧੀਆ, ਚੱਲ ਜ਼ਰੂਰੀ ਆ। ਇਹ ਤਾਂ ਹੀ ਨਾਂ ਰੱਖਿਆ ਤੇ ਅਜੀਬੋ ਗਰੀਬ ਹਰਕਤਾਂ ਕਰਦਾ ਏ। ਚੌਰਸ, ਹੁਣ ਤੇਰਾ ਨਾਂ ਇੱਕ ਹੋਰ ਰੱਖਿਆ ਗਿਆ ਬਾਂਦਰ ਕੌਮ ਮੇਰੇ ਸਾਲੇ ਦੀ। ਝਾਕ ਤਾਂ ਲੈ। ਚੱਲ ਚਿੰਟੂ, ਪੈਂਟ 'ਚ ਤਿਆਰੀ ਲਾਉਣ ਆਇਆ ਓਏ। ਆਈਆਂ ਕਿਹੜੇ ਪਾਸੋਂ ਆਈਆਂ? ਸਰੋਂ ਦਾ ਤੇਲ ਲਾਉਣ ਲੱਗ ਗਿਆ ਕੋਚ ਬਾਈ। ਕਹਿੰਦਾ ਜਿਹਨੇ ਕਾਲਾ ਹੋਣਾ ਨਾ, ਕਹਿੰਦਾ ਮੂੰਹ ਤੇ ਸਰੋਂ ਦਾ ਤੇਲ ਲਾਇਆ ਕਰੋ ਕੋਚ ਕਹਿੰਦਾ।
ਬਾਹਲੇ ਗੋਰੇ ਨਾ ਫਿਰ, ਜੇ ਸਾਰੇ ਵਿੱਚ ਇੱਕੋ ਜਿਹੇ ਹੋਣ ਨਾ, ਵਿੱਚ ਕੱਲਾ ਗੋਰਾ ਜਿਹਾ ਹੋਵੇ,
ਹਾਂ, ਬੁਰਾ ਲੱਗਦਾ ਹਨਾ। ਆਹ ਸਾਡਾ ਕੋਚ ਆ ਦੇਖੋ ਬਾਈ, ਨਾਲੇ ਤਾਂ ਆਪ ਤਿਆਰੀ ਲਾਉਂਦਾ ਹਨਾ, ਨਾਲੇ ਜਵਾਕਾਂ ਨੂੰ ਲਵਾਉਂਦਾ ਹੈਗਾ।
ਸਾਡੇ ਗੁਆਂਢੀ ਕਹਿੰਦੇ ਤੂੰ ਬੋਲ ਲਿਆ ਕਰ ਵੀਡੀਓ 'ਚ।
ਕਿਵੇਂ ਆ? ਬੋਲ ਤਾਂ ਪੈ ਯਾਰ, ਵੱਡੇ ਤੈਨੂੰ ਮੰਗ ਟੱਚ ਮਾਰ, ਟੱਚ ਮਾਰ, ਮਾਰ। ਸ਼ਰਟ ਨਹੀਂ ਫੜਨੀ। ਚੱਲ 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 ਗਿਆ। ਤਿੰਨ ਤਾਂ ਤੂੰ ਮੇਰੇ ਬੈਠੇ ਬੈਠੇ ਖਾ ਗਿਆ ਸੀ।
ਓਏ ਅੱਧਾ ਕੁਲਚਾ ਖਾਧਾ, ਅੱਧਾ ਹੁਣੀ ਖਾਧਾ।
ਹਾਂ, ਆ ਦੇਖੀਂ ਭੱਜਿਆ ਜਾਂਦਾ ਚਿਰਾਗ ਦੀਨ ਮਈਆਂ ਵਾਲਾ।
ਬਣਾ ਲੈ ਜਿਹੜੀ ਵੀਡੀਓ ਬਣਾਉਣੀ, ਅੱਧੇ ਘੰਟੇ ਬਾਅਦ ਉਹ ਦਿਸਣੋਂ ਹਟ ਜਾਂਦਾ।
ਅੱਧੇ ਘੰਟੇ ਬਾਅਦ ਓਏ। ਆਏ ਹਾਏ। ਮਈਆਂ ਵਾਲਾ ਗਰਾਊਂਡ 'ਚ ਆ ਗਿਆ, ਪਰ ਤਿਆਰੀ ਨਹੀਂ ਲਾਉਂਦਾ। ਦੱਸੋ ਜੀ, ਸਾਰਿਆਂ ਸਾਹਮਣੇ ਜੱਗ ਜ਼ਾਹਿਰ ਕਰੋ ਗੱਲ।
ਕਹਿੰਦਾ ਮੇਰੀ ਲੱਤਾਂ ਇੰਨੀ ਖੁਸ਼ਕੀ ਹੈ, ਕਹਿੰਦਾ ਇਹ ਪਤੀਲਾ ਭਰ ਲੈਣਾ।
ਆਏ ਹਾਏ ਓਏ। ਕੋਲੇ ਓਏ ਪੰਮੀ ਵਾਲੀ ਵੀਡੀਓ ਦੇਖੀ ਇਹਦੀ? ਕਿਹਨੇ ਕਿਹਨੇ ਦੇਖੀ ਆ ਉਹ?
ਪੰਮੀ ਵਾਲੀ ਤਾਂ ਦੇਖੀ ਆ, ਇਹ ਮੂੰਹ ਤਾਂ ਲੁਕਾਉਂਦਾ ਵੀ ਘਰੇ ਰਿਸ਼ਤੇਦਾਰ ਵਾਲੇ ਆ ਜਾਣਗੇ, ਰਿਸ਼ਤੇ ਵਾਲੇ।
ਹਾਂ।
ਤੇ ਬਿਸਕੁਟ ਖਵਾਉਣੇ ਔਖੇ ਆ, ਘਰੇ ਰੁਪਈਆ ਨਹੀਂ।
ਮਿੱਟੀ ਥੋੜ੍ਹੀ ਜਿਹੀ ਘੱਟ ਪਾਓ, ਮਿੱਟੀ ਤਾਂ ਕੋਚ ਨੇ ਘੱਟ ਪਾਤੀ, ਪਰ ਆ ਜਵਾਕੜੀ ਉੱਤੇ ਵਹਾਤੀ ਓਏ।
ਉਂਗਲਾਂ ਲਾ ਦਿੰਦੇ ਇੱਥੇ ਆ ਕੇ।
ਹਾਂ ਹੈ।
ਭੜਕਾਉਂਦੇ ਇੱਥੇ ਆ ਕੇ, ਧਰਨਾ ਲਵਾਉਣਗੇ।
ਧਰਨਾ ਲਗੋ ਜੀ। ਪ੍ਰਭੂ ਚਾ ਇੱਕ ਵਾਰੀ ਝਾਕ ਨਹੀਂ, ਮੈਂ ਤਪਾਈ ਜਾਊਂ।
ਬਾਈ ਬਣ ਕੇ ਮੈਨੂੰ ਬਾਹਲੀ ਸੰਗ ਲੱਗਦੀ ਹੈ ਯਾਰ।
ਸੰਗ ਲੱਗਦੀ ਆ ਓਏ।
ਜਿਹੜੇ ਮਰਜ਼ੀ ਇਲਾਕੇ 'ਚ ਵਗ ਜਾਓ, ਹਰੇਕ ਜਾਣਦਾ ਹੋਊਗਾ।
ਇੱਕ ਇਹ ਆ, ਇੱਕ ਸਿਮਰਮਾਨ। ਸਿਮਰਮਾਨ ਆਪਣੇ ਪਿੰਡ ਦਾ ਗੂਗਲ ਮੈਪ ਆ, ਚੌੜ ਦਾ ਚੌੜ ਆ, ਛੱਡ ਲਿਆ। ਉਹ ਬੰਦੇ ਨੂੰ ਜਿੱਥੇ ਮਰਜ਼ੀ ਪੁੱਛ ਲਈ ਵੀ ਆਹ ਥਾਂ ਇੱਥੇ ਆ, ਉਹ ਬੰਦਾ ਉਹਦੀ ਦੱਸ ਦੂ। ਇਹ ਗੱਲ ਹੈਗੀ ਆ ਕਿ ਨਾ ਬੂਟਿਆ?
ਓਏ ਆਤਮਾ ਜੀ, ਉਹ ਕਿਹੜੇ ਇਨਸਾਨ ਆ?
ਆਏ ਓਏ।
ਉਹ ਆਤਮਾ।
ਕਹਿੰਦਾ ਇੱਧਰ ਆਤਮਾ ਵਾਲੀ ਖੜੀ।
ਇੱਧਰ ਆਤਮਾ ਆਈ ਪਈ ਆ ਬਈ, ਆਹ ਦੇਖੋ, ਆਹ ਬੰਦੇ 'ਚ ਵੀ ਆਤਮਾ ਆਉਂਦੀ ਆ।
ਸਹੀ ਹੋ ਕੇ ਬੈਠ।
ਹੈ ਕੋਚ, ਰੌਣਕ ਕਿਵੇਂ ਲੱਗੀ ਅੱਜ? ਵਧੀਆ ਹੋ ਗਿਆ ਨਾ?
ਬਾਕੀ ਸਪੋਰਟਸ ਕੋਟੇ ਚੋਂ ਮਿਲ ਜਾਂਦੇ।
ਪੁਰਾਣਾ ਖੈਰੀ ਦਿਖਾ ਕਲੱਬ।
ਹਾਂ, ਆਹ ਦੇਖੋ ਬਾਈ, ਕਲੱਬ ਜਵਾਕਾਂ ਨਾਲ ਖੇਡਦਾ ਹੋਇਆ। ਕਲੱਬ ਓਏ, ਕਲੱਬ, ਕਲੱਬ ਕਿਵੇਂ ਆ? ਉਹ ਬਾਈ ਪਰਲੇ ਪਾਸੇ ਐਥਲੀਟ ਆ ਸਾਡੇ ਜਵਾਕ, ਠੀਕ ਆ, ਉਹ ਵੀ ਬਹੁਤ ਸੋਹਣੇ ਐਥਲੀਟ ਨੇ। ਆ ਹੋਰ ਜਵਾਕ ਕੌਡੀ ਖੇਡੀ ਜਾਂਦੇ ਆ ਤੇ ਆਹ ਕੋਚ ਸਾਡਾ ਤਿਆਰੀ ਲਵਾਉਂਦਾ ਹੋਇਆ। ਹਾਂ, ਤੇ ਉਹ ਤਿੰਨ ਨਾ, ਤਿੰਨ ਉਹ ਜਮਾ ਵਿਹਲੇ ਆ। ਆਹ ਬੰਦੇ ਤਾਂ ਜੇ ਮਾੜੀ ਮੋਟੀ ਤਿਆਰੀ ਲਾਉਂਦਾ ਤੇ ਆਹ ਕਾਲੀਆ ਅੱਧੇ ਘੰਟੇ ਨੂੰ ਦਿਸਣੋਂ ਹਟ ਜੂ। ਹਾਂ, ਮੂੰਹ ਕਰ ਲਿਆ ਪਰਾਂ ਤੇ ਆਹ ਬਸ 45 ਕੁ ਮਿੰਟਾਂ ਨੂੰ ਦਿਸਣੋਂ ਹਟੂਗਾ। ਉਹ ਪਰਾਂ ਹੋ, ਉਹ 45 ਮਿੰਟਾਂ ਨੂੰ ਦਿਸਣੋਂ ਹਟੂ ਬਸ।
ਨਾਲ ਖਰਾਜੀ ਦਾ ਨਾਂ ਤਾਂ ਬੋਲਦੇ ਹਰੇਕ।
ਹਾਂ, ਉਹ ਜਾਂਦਾ ਬਾਈ ਖਰਾਜੀ, ਦੇਖੋ ਕਿਵੇਂ ਆ ਖਰਾਜੀ। ਆਏ ਹਾਏ ਓਏ, ਸਿਰਾ ਯਾਰ ਬੰਦਾ ਉਹ। ਕੋਚ, ਦੋ ਸ਼ਬਦ ਅੱਜ ਕੋਈ।
ਸ਼ਬਦ ਕੁਛ ਨਹੀਂ, ਵਿੱਚ ਆ ਜਾਂਦੇ ਹੁੰਦੇ ਪੁਰਾਣੇ, ਭੀਤੀ ਮਾਰ ਜਾਂਦੇ ਆ ਬੰਦੇ ਨੂੰ, ਬੰਦਾ ਕਾਹਨੂੰ ਮਰਦਾ।
ਹਾਂ।
ਹੈਂ, ਨਾਲ ਰਹਿਣ ਵਾਲੀ ਪਿੱਠ ਤੇ ਵਾਰ ਕਰਦੇ ਨੇ।
ਹਾਂ।
ਸਿੱਧਾ ਕਹਿਣਾ।
ਸਿੱਧਾ ਕਿਹਨੂੰ ਕਹਿਣਾ?
ਨਾਂ ਲੈ ਕੇ ਕਹਿ।
ਹੁੰਦੇ ਆ ਪ੍ਰਭੂ ਵਰਗੇ।
ਆ ਕਿਹੜਾ ਬਾਈ ਪ੍ਰਭੂ, ਕੋਲੇ ਖੜੇ ਹੀ ਨਾਂ ਲਈ ਜਾਂਦਾ ਬੰਦੇ ਦਾ ਯਾਰ। ਕੋਚ ਵੀ ਨਹੀਂ ਹਟਦਾ। ਕੋਚ ਅੱਜ, ਕੋਚ ਆ ਲੈ।
ਨੇ ਮਈਆਂ ਨੂੰ ਨੌਕਰੀ ਦਿੱਤੀ ਨਾ
ਨੇ ਟਾਇਰ ਹੌਲਾ ਹੈਗਾ, ਜਦੋਂ ਦਾ ਜਵਾਕ ਵਹਾਇਆ ਨਾ, ਉਹਦੀ ਜੀਭ ਬਾਹਰ ਆ ਗਈ। ਇੱਧਰ ਜਾ ਕੇ ਤਾਂ ਕਿਉਂ ਆਉਂਦਾ ਸਵਾਦ?
ਸਵਾਦ ਆ ਰਿਹਾ।
ਨਾ ਹੌਲਾ ਗਾ। ਹੁਣ ਹੌਲਾ ਟਾਇਰ। ਰਾਇ ਦੇ ਰਿਹਾ, ਕਹਿੰਦੇ ਟਰੈਕ ਦੇ ਆਸੇ-ਪਾਸੇ ਸਰੋਂ ਲਾਉਣੀ ਆ।
ਇਹਨਾਂ ਨੂੰ 60,000।
ਠੀਕ ਆ, ਨਾਲੇ ਤਾਂ ਜਿਹੜਾ ਤਿਆਰੀ ਲਾਉਣ ਆਇਆ ਕਰੂ ਕੋਚ, ਉਹਨੂੰ ਸਾਗ ਦਿਆ ਕਰੂਗਾ, ਸਾਗ ਤੋੜ ਕੇ ਹਨਾ, ਮੂਲੀਆਂ, ਗਾਜਰਾਂ, ਇਹੋ ਜਿਹੀਆਂ ਚੀਜ਼ਾਂ ਲੋਕ।
ਡੌਲਾ ਨਹੀਂ ਰਿਹਾ ਜਿਹੜਾ ਪਹਿਲਾਂ ਡੌਲਾ ਸੀ ਨਾ।
ਆਏ ਹਾਏ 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 ਹਾਏ, ਜੂਮ ਮਾਰਦਾ ਮਾੜਾ, ਦਿਖਾਈ ਇੱਧਰਲਾ ਡੋਲਾ।
ਬਾਈ ਵਾਲ ਵੀ ਤੇਰੇ ਕਰਲੀ ਹੁੰਦੇ ਸੀ, ਉਹ ਵੀ ਨਹੀਂ ਰਹੇ।
ਹੁਣ ਕਿੱਥੇ ਯਾਰ, ਹੁਣ ਸਿਆਣੇ ਹੋ ਗਏ ਬਾਈ।
ਸਿਆਣੇ ਸਿਆਣਾ ਤਾਂ ਕੋਈ ਤੂੰ ਪਹਿਲੇ ਦਿਨ ਹੀ ਆ, ਹੁਣ ਬਾ ਤੂੰ ਇੱਕ ਟਰੈਡ ਜਿੱਤ ਗਿਆ।
ਉਹ ਤਾਂ ਫਿਰ ਤੈਨੂੰ ਬਾਬੇ ਦੀ ਕਿਰਪਾ।
ਹਾਂ, ਆਏ ਹਾਏ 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 ਹਾਏ, ਸਿਰਾ ਸਿਰਾ।
ਤੂੰ ਤੇ ਮੂੰਹ ਕਹਿੰਦਾ ਮੈਂ ਕੈਂਚੀ ਮਾਰੀ, ਤੂੰ ਪੱਗ ਸੀ ਕਹਿੰਦਾ ਬਾਈ, ਉਹ ਅੜ ਗਈ ਕਹਿੰਦਾ।
ਬਾਈ ਨਵੇਂ ਰੱਖਿਆ ਨੰਦ ਵਾਲੇ।
ਦੁੱਲੇ ਦੇ।
ਨਹੀਂ ਯਾਰ, ਉਹਨਾਂ ਟੈਗ ਕਰ ਯਾਰ, ਉਹ ਬੰਦੇ ਬੜੇ ਵਧੀਆ ਨੇ ਯਾਰ, ਡਿਪਰੈਸ਼ਨ ਚੋਂ ਕੱਢ ਰਹੇ ਨੇ ਉਹ ਬੰਦੇ ਬਾਈ।
ਤੂਤਾ ਹੋ ਗਿਆ ਇੱਕ, ਇੱਕ ਜੱਸਾ ਢਿੱਲੋਂ।
ਜੱਸੇ ਦੀ ਉਹ ਚੀਜ਼ ਬੜੀ ਘੈਂਟ ਲੱਗਦੀ।
ਹੰਸ, ਹੰਸਾ ਸਿਗਨੇਚਰ।
ਇੰਸਟਾਗ੍ਰਾਮ ਤੇ ਤੁਹਾਡੀ ਆਈਡੀ ਹੈ ਨਹੀਂ?
ਹਾਂ।
ਸਿਗਨੇਚਰ ਹੰਸਾ।
ਫੇਰ ਕਹਿੰਦਾ ਹੁੰਦਾ ਹੰਸਾ ਸਿਗਨੇਚਰ।
ਨਹੀਂ ਯਾਰ, ਉਹ ਬੰਦੇ ਘੈਂਟ ਨੇ ਯਾਰ। ਉਹ ਬੰਦਾ ਵੀ ਬੜੀ ਸਾਜਲੀ ਵਾਲਾ ਵੀ ਬੰਦਾ ਵਧੀਆ ਯਾਰ।
ਇੰਦਰ, ਇੰਦਰ ਨੇ ਯਾਰ ਬਾਹਲੇ ਬੰਦੇ ਨੂੰ ਕੰਮ ਦਿੱਤਾ ਉਹਨਾਂ ਬੰਦੇ ਨੇ।
ਉੱਠੇ ਹੋਏ ਬੰਦੇ ਆ ਉਹ ਵਧੀਆ।
ਹਾਂ।
ਨਵਾਂ ਜਿਹਾ ਠਾਇਆ ਉਹ।
ਹੈਪੀ।
ਹਾਂ।
ਬਾਈ, ਭਾਈ ਆਇਆ ਵੀ ਤੇਰਾ ਵਾਲਾ।
ਇੰਸਪੈਕਟਰ ਜਿਹਾ ਵੜਦਾ, ਉਹੀ ਇੰਸਪੈਕਟਰ ਵਾਲਾ।
ਬੰਤ, ਬੰਤ ਪ੍ਰਧਾਨ।
है भाई, हमको ये दोनों मारता है।
ਦੇ ਗਰਾਊਂਡ 'ਚ ਪਰ ਇਕੱਲੀ ਸਨੈਪ ਪਾਉਣ। ਇੱਕ ਆ ਆ ਗਿਆ ਬਾਈ, ਇਹ ਵੀ ਇਕੱਲੀ ਸਨੈਪ ਪਾਉਣੀ ਆਉਂਦਾ ਗਰਾਊਂਡ 'ਚ, ਸਕੂਟਰੀ ਤੇ ਗੇੜਾ ਲਾਉਂਦਾ ਹੈ। ਹੋ ਕਿਉਂ ਪੁੱਤ, ਠੀਕ ਆ? ਹੋ ਗਈ ਮਿਹਨਤ? ਚੱਲੇ ਹੋ ਘਰੇ? ਹਾਂਜੀ ਕੋਚ ਸਾਹਿਬ, ਆ ਜਿਹੜਾ ਸੁਲਤਾਨ ਕੋਲੇ ਕੋਚ ਹੁੰਦਾ, ਉਹਦੇ ਵਰਗਾ ਲੱਗਦਾ ਨਾ ਜਮਾ ਟੂ ਕੋਚ ਆ ਇਹ।